ਖਬਰ ਹੁਸ਼ਿਆਰਪੁਰ ਦੇ ਮੁਹੱਲਾ ਪਵਨੀ ਨਗਰ ਤੋਂ ਹੈ ਜਿੱਥੇ ਗਲੀ ਨੰਬਰ 4 ਚ ਇੱਕ ਚੋਰ ਵੱਲੋਂ ਘਰ ਨੂੰ ਨਿਸ਼ਾਨਾ ਬਣਾਉਂਦੇ ਹੋਇਆ ਘਰ ਚੋਂ ਸੋਨੇ ਦੇ ਗਹਿਣੇ ਅਤੇ ਲੱਖਾਂ ਦੀ ਨਗਦੀ ਚੋਰੀ ਕਰ ਲਈ ਗਈ। ਮੈਂ ਤੁਹਾਡਾ ਕੁਲਦੀਪ ਸਿੰਘ ਮਰਮਾ ਜੀ। ਕੁਲਦੀਪ ਸਿੰਘ ਜੀ ਕਿਹੜੇ ਮੋਲ ਵਿੱਚ ਘਰ ਆਪਣਾ? ਭਵਾਨੀ ਨਗਰ 4 ਨੰਬਰ ਗਲੀ ਵਿੱਚ। ਦੀਪਕ ਨਰਸਿੰਘ ਹੋਂ ਵਾਲੀ ਗਲੀ ਵਿੱਚ। ਠੀਕ ਹੈ ਜੀ। ਅੱਜ ਕੀ ਵਾਰਤਾ ਤੋਂ ਇਹ ਘਰ? ਅੱਜ ਅਸੀਂ ਤਾਂ ਡੇਰੇ ਗਿਆ ਅਸੀਂ ਬਿਆਸ ਜੀ ਦੀ ਸੇਵਾ ਤੇ ਗਿਆ ਸੀਗੇ। ਤੇ ਸਾਨੂੰ ਦੁਪਹਿਰੇ ਫੋਨ ਆਇਆ ਬਟਿਆ ਸਾਡੀ ਦਾ। ਕਹਿੰਦੇ ਵੀ ਤੁਸੀਂ ਸਰਜੀਤ ਦਾ ਫੋਨ ਨਹੀਂ ਚੱਕਦੇ। ਮੈਂ ਕਿਹਾ ਵੀ ਅਸੀਂ ਸਾਇਲੈਂਟ ਤੇ ਲਾਇਆ ਸੀਗਾ ਤਾਂ ਨਹੀਂ ਚੱਕਦੇ। ਉਹ ਕਹਿੰਦੇ ਉਹਦਾ ਤਾਂ ਨੁਕਸਾਨ ਹੋ ਗਿਆ ਘਬਰਾਇਆ ਬਹੁਤ ਹੈ। ਹੁਣ ਤੁਸੀਂ ਉਹਨੂੰ ਫੋਨ ਕਰੋ। ਫਿਰ ਮੈਂ ਫੋਨ ਕੀਤਾ ਤਾਂ ਬੜਾ ਘਬਰਾਉਂਦਾ ਸੀਗਾ। ਜੜੀ ਬਹੁਤ ਨੁਕਸਾਨ ਹੋ ਗਿਆ ਆਪਣਾ। ਫੇਰ ਉਹਨੂੰ ਪੁੱਛਿਆ ਕਹਿੰਦਾ ਵੀ ਗਹਿਣੇ ਗੱਟੇ ਵੀ ਸਾਰੇ ਲਗਾਏ ਤੇ ਕੈਸ਼ ਜਿੰਨਾ ਸੀਗਾ ਉਹ ਵੀ ਲਗਾ ਗਿਆ ਜੀ ਤੇ ਬਾਹਰੋਂ ਭੜੇ ਆ ਅੰਦਰ ਆ ਕੇ ਲਮਾਰੀਆਂ ਸੜੀਆਂ ਸਾਰੀਆਂ ਪੰਨ ਤੋੜ ਦਿੱਤੀਆਂ ਉਹਨਾਂ ਨੇ ਲੋਕਰ ਜਿਹੜੇ ਸੀਗੇ ਉਹ ਤੋੜ ਦਿੱਤੇ ਆ ਲੋਕਰ ਤੋੜ ਕੇ ਤਾਂ ਫੇਰ ਉਹ ਵਾਪਸ ਜਿਹਲੇ ਜਾ ਰਿਹਾ ਸੀਗਾ ਗਵਾਂਡੀ ਨੇ ਦੇਖਿਆ ਸਾਡੇ ਨੂੰ ਬਾਥਰੂਮ ਦੇ ਉੱਪਰ ਖੜਾ ਸੀਗਾ ਜੀ ਉਹ ਉਹ ਕਹਿੰਦਾ ਤੂੰ ਕਿੱਦਾਂ ਖੜਾਵੇਂ ਇੱਥੇ ਕੀ ਲੈਣਾ ਕਿੱਦਾਂ ਬੜੇ ਅੰਦਰ ਫਿਰ ਉਹ ਬਾਹਰਲੇ ਪਾਸੇ ਛਾਲ ਮਾਰ ਦਿੱਤੀ ਛਾਲ ਮਾਰ ਕੇ ਨੱਠਿਆ ਬੰਦਾ ਉਹਦੇ ਮਗਰ ਨੱਠਾ ਬੰਦਾ ਮਗਰ ਨੱਠਣ ਦੇ ਬਾਵਜੂਦ ਬਹੁਤ ਕਾਫੀ ਤੇਜ਼ੀ ਨਾਲ ਦੌੜ ਗਿਆ ਬੰਦੇ ਦੇ ਚੁੱਕ ਪਈ ਸੀ ਜਿਸ ਕਰਕੇ ਉਹ ਫੜ ਨਹੀਂ ਸਕਿਆ ਨਹੀਂ ਤਾਂ ਉਹਨੇ ਫੜ ਲੈਣਾ ਸੀ ਉਹਨੂੰ ਐਦਾਂ ਕਰਕੇ ਉਹ ਚਲਾ ਗਿਆ ਜਦੂ ਨੁਕਸਾਨ ਕਿੰਨਾ ਕੋਈ ਹੈ ਨੁਕਸਾਨ ਤਕਰੀਬਨ ਸਾਡਾ 2.5 ਲੱਖ ਤੋਂ 3 ਲੱਖ ਦੇ ਕਰੀਬ ਦਾ ਕੈਸ਼ ਲੈ ਕੇ ਗਿਆ ਜੀ ਕਾਕੇ ਸਾਡੇ ਦੇ ਅਲੱਗ ਪੈਸੇ ਸੀਗੇ ਤੇ ਨੋ ਸਾਡੀ ਦੇ ਪੈਸੇ ਅਲੱਗ ਸੀਗੇ ਉਹਦੇ ਮਾਪਿਆਂ ਨੇ ਵੀ ਉਹਨੂੰ ਕੁਝ ਦਿੱਤੇ ਹੋ ਸੀਗੇ ਖਰਚੜੇ ਨੂੰ ਬੱਚਿਆਂ ਨੇ ਅਲੱਗ ਆਪਣੇ ਪੈਸੇ ਜੋੜੇ ਹੋ ਸੀਗੇ ਟੋਟਲ 2.5 ਤੋਂ 3 ਲੱਖ ਦੇ ਕਰੀਬ ਸਾਡਾ ਇਹ ਨੁਕਸਾਨ ਹੋਇਆ ਜਿਹੜਾ ਕੈਸ਼ ਬਾਕੀ ਬਾਕੀ ਗਹਿਣੇ ਸਾਡੇ ਤਕਰੀਬਨ 4k ਦੇ ਕਰੀਬ 4 ਲੱਖ ਦੇ ਕਰੀਬ ਟੋਟਲੀ ਸਾਰੇ ਗਹਿਣੇ ਜਿੰਨੇ ਸੀ ਨਾ ਬਹੂ ਰਾਣੀ ਦੇ ਟੋਟਲ ਕਿੰਨਾ ਆਪਾਂ 6.5-7 ਲੱਖ ਤੱਕ ਦਾ ਨਾ ਹਾਂ 7 ਲੱਖ ਦੇ ਨੇੜੇ ਤੇੜੇ ਕਰ ਲਓ ਛੋੜੋ ਉੱਪਰ ਥੱਲੇ ਨਾ ਤਾਂ ਗਹਿਣੇ ਜੋਖੀ ਹੋ ਸੀਗੇ ਤਨਾ ਪੂਰੇ ਪੈਸੇ ਦੇ ਐਗਜ਼ੈਕਟ ਫਿਗਰ ਦਾ ਯਾਦ ਨਹੀਂ ਤਾਂ ਕਿੰਨੇ ਪੈਸੇ ਆ ਬੱਚੇ ਜੋੜ ਲੈਂਦੇ ਪੈਸੇ ਕੱਕਾ ਸਾਡੇ ਜਿਹਲੇ ਸ਼ਾਮ ਨੂੰ ਘਰ ਨੂੰ ਆਉਂਦਾ ਤਾਂ ਗੁੱਡੀਆਂ ਨੂੰ ਪੈਸੇ ਦੇ ਦਿੰਦਾ ਪਿਆ ਰੱਖ ਲਾ ਉਹ ਇਕੱਠੇ ਕਰੀ ਜਾਂਦੀ ਸੀ ਉਹ ਜੀ ਇਹ ਕਿੰਨੇ ਕ ਵਜੇ ਦੀ ਗੱਲ ਆ ਰਹੀ ਇਹ ਦੁਪਹਿਰੇ ਅੰਦਾਜ਼ਾ 11:00 ਵਜੇ ਦੇ ਕਰੀਬ ਅੰਦਰ ਬ ਤੇ 1 ਘੰਟੇ ਡੇਢ ਘੰਟੇ ਬਾਅਦ ਫਿਰ ਜਿਸਲੇ ਚੋਰ ਉੱਤਰਿਆ ਤਾਂ ਫਿਰ ਗਵੰਡੀ ਨੇ ਸਾਡੇ ਲੜਕੇ ਨੂੰ ਫੋਨ ਕੀਤਾ ਤੇ ਤੁਹਾਡੇ ਘਰ ਚੋਰੀ ਹੋ ਗਈ ਤਾਂ ਆ ਜਾਓ। ਫੇ ਉਹ ਆਇਆ ਤਾਂ ਫਿਰ ਅੰਦਰੋਂ ਉਹਨਾਂ ਨੇ ਕੁੰਡਾ ਲਾਇਆ ਸਗਾ। ਚੋਰ ਇੱਕ ਹੀ ਸੀਗਾ ਜੀ। ਉਸਨੇ ਤਾਂ ਇੱਕੋ ਦੇਖਿਆ ਜੀ ਹੁਣ ਇਹ ਨਹੀਂ ਪਤਾ ਕਿੰਨੇ ਹੋਗੇ ਜੀ। ਉਸ ਵੇਲੇ ਤਾਂ ਚੋਰ ਇੱਕੋ ਸੀਗਾ ਜਿਸਲੇ ਉਹਨੇ ਦੇਖਿਆ ਦੌੜ ਗਿਆ ਉਹ। ਔਰ ਲੋ ਕੱਲ ਇੱਕ ਦਿਨ ਪਹਿਲਾਂ ਉਹਨਾਂ ਨੇ ਇੱਥੇ ਨਲੋਈਆਂ ਚੌਕ ਦੇ ਵਿੱਚ ਯੂਨੀ ਲਾਈ ਆ। ਉਹ ਹੁਣ ਸਾਡੇ ਘਰ ਆਏ ਸੀਗੇ ਬੰਦੇ ਜੀ। ਉਹਨਾਂ ਨੇ ਦੇਖਿਆ ਜਿੱਦਾਂ ਅਲਮਾਰੀਆਂ ਇਹੇ ਤੋੜੀਆਂ ਸਾਡੇ 20 ਕਹਿੰਦੇ ਇਦਾਂ ਹੀ ਅਲਮਾਰੀਆਂ ਤੋੜੀਆਂ ਸਾਰੀਆਂ। ਸੀਸੀਟੀ ਵੀ ਕੋਈ ਆਈ ਸਮਝ ਨਹੀਂ ਸਾਡੇ ਸੀਸੀਟੀ ਸਾਹ ਹਾਂ ਦੂਰ ਹੋਣੀ ਆ ਸਾਡੇ ਨੇੜੇ ਇੱਥੇ ਹੈ ਨੇ ਜੀ ਸੇਮ ਉਸੇ ਤਰ੍ਹਾਂ ਅਲਮਾਰੀਆਂ ਉਹਨਾਂ ਦੀ ਵੀ ਤੋੜੀਆਂ ਉਸੇ ਤਰ੍ਹਾਂ ਖਲਾਰਾ ਉਹਨਾਂ ਦੇ ਪਾਇਆ ਔਰ ਉਹਨਾਂ ਨੇ ਉਹਨਾਂ ਦੇ ਘਰ ਕੈਮਰੇ ਲੱਗੇ ਹੋ ਸਕੇ ਮੂਵੀ ਦੇ ਵਿੱਚ ਉਹਦਾ ਸਾਈਕਲ ਵੀ ਆਇਆ ਜੀ ਜਿਹੜਾ ਸਾਈਕਲ ਮੂਵੀ ਦੇ ਵਿੱਚ ਆ ਉਹੀ ਸਾਈਕਲ ਸਾਡੇ ਘਰ ਦੇ ਮੋੜੇ ਖੜਾ ਹੀ ਐ ਇਸ ਵੇਲੇ ਸੇਮ ਉਹੀ ਸਾਈਕਲ ਬਿਲਕੁਲ ਸਾਈਕਲ ਛੱਡ ਗਿਆ ਸਾਈਕਲ ਦੇ ਮਗਰ ਸ਼ਰਟ ਆ ਜਿਹੜੀ ਸ਼ਰਟ ਉਹਦੋਂ ਉਹਨੇ ਪਾਈ ਸੀ ਉਹਦੇ ਨਾਲ ਦੀ ਸ਼ਰਟ ਆ ਜਿਹੜੇ ਉਹ ਮੂਵੀ ਦੇ ਵਿੱਚ ਉਹਦੇ ਬੂਟ ਆ ਉਹਦੇ ਨਾਲ ਦੇ ਬੂਟ ਇੱਥੇ ਛੱਡ ਗਿਆ ਉਹਨਾਂ ਪੁਲਿਸ ਨੂੰ ਇਨਫੋਰਮ ਦੇਤੇ ਪੁੱਤ ਆਏ ਸੀ ਕੁਝ ਹਾਂ ਜੀ ਆਏ ਸੀਗੇ ਜੀ ਕੁੱਛ ਕੇ ਚੱਲ ਗਿਆ ਜੀ ਉਹ ਉਹ ਤਾਂ ਆਪਣੀਆਂ ਗੱਲਾਂ ਹੀ ਕਰਦੇ ਸੀਗੇ ਜੀ ਇੱਕ ਨਹੀਂ ਹੋਣਾ ਜੀ ਚਾਰ ਹੋਣੇ ਆ ਤਿੰਨ ਹੋਣੇ ਆ ਤੁਹਾਨੂੰ ਕੀ ਪਤਾ ਆਪਣੇ ਕਹਾਣੇ ਪਾਉਂਦੇ ਸੀ ਉਹ ਤਾਂ ਕੀ ਮੰਗ ਕਰਦਾ ਤੁਸੀਂ ਬਸ ਇਹੀ ਚਾਹੁੰਦੇ ਅਸੀਂ ਕਹਿੰਦੇ ਭੀ ਪ੍ਰਸ਼ਾਸਨ ਨੂੰ ਥੋੜਾ ਜਿਆਦਾ ਸਹਾਰਨਾ ਚਾਹੀਦਾ ਕਿ ਥੋੜਾ ਜਿਆਦਾ ਨੌਕਰੀਆਂ ਦਾ ਧਿਆਨ ਰੱਖੇ ਤਾਂ ਕਿ ਲੋਕਾਂ ਦਾ ਧਿਆਨ ਬੁਰੇ ਪਾਸੇ ਨੂੰ ਨਾ ਜਾਵੇ ਕੁਛ ਚਾਹੁੰਦੇ ਆ ਭੀ ਉਹ ਨਸ਼ੇ ਤੋਂ ਥੋੜਾ ਜਿਆਦਾ ਛੁਟਕਾਰਾ ਪਾਉਣ ਕਿਸ ਤਰ੍ਹਾਂ ਲੋਕਾਂ ਦਾ ਜਿਨ੍ਹਾਂ ਨੂੰ ਹੁਣ ਨਸ਼ਾ ਲੱਗਾ ਨਸ਼ਾ ਉਹਨਾਂ ਦਾ ਜਿਹੜੇ ਤੋੜ-ਤੋੜ ਕੇ ਉਹਨਾਂ ਨੂੰ ਖਾਂਦਾ ਪੈਸਾ ਕੋਲ ਨਹੀਂ ਹੁੰਦਾ ਫਿਰ ਸੋਚਦੇ ਕਿ ਕਿੱਥੇ ਅਸੀਂ ਕੁਝ ਕਰ ਸਕਦੇ ਆ ਫਿਰ ਉਸ ਵੇਲੇ ਉਹ ਜਿੱਥੇ ਵੀ ਉਹਨਾਂ ਦਾ ਦਾਗ ਲੱਗਦਾ ਉੱਥੇ ਚੋਰੀ ਕਰਕੇ ਤਾਂ ਆਪਣੇ ਨਸ਼ੇ ਪੂਰੇ ਕਰਦੇ ਜਿਸ ਕਰ ਜਿਸ ਕਰਕੇ ਇਹ ਦਿੱਕਤ ਆਉਂਦੀ ਹੈ ਜੀ ਹਾਂਜੀ ਸਦਾ ਠਾਣ ਲੱਗਦਾ ਹੈ ਜੀ